ਜੀ। ਵਾਹਿਗੁਰੂ ਸਾਹਿਬ ਜੀ। ਸੰਤ ਕਾ ਨਿੰਦਕ ਮਹਾ ਅਤਤਾਈ, ਸੰਤ ਕਾ ਨਿੰਦਕ ਖਿਨ ਟਿਕਨ ਨ ਪਾਈ। ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ੁਰ ਮਾਰਾ। ਸੰਤ ਕਾ ਨਿੰਦਕ ਰਾਜ ਤੇ ਹੀਨ, ਸੰਤ ਕਾ ਨਿੰਦਕ ਦੁਖੀਆ ਅਰ ਦੀਨ। ਸੰਤ ਕੇ ਨਿੰਦਕ ਕਉ ਸਰਬ ਰੋਗ, ਸੰਤ ਕੇ ਨਿੰਦਕ ਕਉ ਸਦਾ ਵਿਜੋਗ। ਸੰਤ ਕੀ ਨਿੰਦਾ ਦੋਖ ਮਹਿ ਦੋਖ, ਨਾਨਕ ਸੰਤ ਭਾਵੈ ਤਾਂ ਉਸ ਕਾ ਭੀ ਹੋਈ ਮੋਖ। ਨਾਨਕ ਸੰਤ ਭਾਵੈ ਤਾਂ ਉਸ ਕਾ ਭੀ ਹੋਈ ਮੋਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਅੰਦਰ ਸ਼ੁਭਾਇਮਾਨ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤਸੰਗੀ ਜਨੋ, ਇਹ ਗੁਰਮੁਖੋ ਜੋ ਪਾਵਨ ਪੌੜੀ ਆਪ ਜੀ ਨੇ ਸਰਵਨ ਕੀਤੀ ਹੈ, ਸ਼੍ਰੀ Sukhmanisahib ਜੀ ਦੀ 13ਵੀਂ ਅਸ਼ਟਪਦੀ ਦੀ ਇਹ ਤੀਸਰੀ ਪੌੜੀ ਹੈ। ਇਹਦੀ ਵਿਚਾਰ ਅੱਜ ਆਪਾਂ ਕਰਨੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਇੱਕ ਪਾਵਨ ਬਚਨ ਆਉਂਦਾ ਹੈ, ਔਖਦ ਸਭੇ ਕੀਤੀਆਂ ਨਿੰਦਕ ਕਾ ਦਾਰੂ ਨਾਹੀ। ਜਿਤਨੀਆਂ ਮਰਜ਼ੀ ਬਾਹਰ ਦੀਆਂ ਦਵਾਈਆਂ, ਬਾਹਰ ਦੇ ਹੱਲ ਕਰ ਲਈਏ, ਮਨੁੱਖ ਦੇ ਕੋਲ, ਕਿਸੇ ਦੇ ਕੋਲੇ ਵੀ ਨਿੰਦਕ ਬੰਦੇ ਦਾ ਕੋਈ ਇਲਾਜ ਨਹੀਂ ਹੈ। ਨਿੰਦਿਆ ਕਰਨੀ ਇੱਕ ਭੈੜੀ ਆਦਤਵਾਦੀ ਹੈ ਗੁਰਮੁਖੋ, ਆਦਤ ਹੈ ਇਹ ਬਹੁਤ ਭੈੜੀ। ਓਪੈਕਸੀਅੰਗ ਇੱਕ ਜਾਪਾਨ ਦਾ ਬਹੁਤ ਵੱਡਾ ਸੰਤ ਹੋਇਆ ਹੈ। ਉਹਨੂੰ ਕਿਸੇ ਨੇ ਪੁੱਛਿਆ ਸੀ ਦੁਨੀਆ 'ਚ, ਸੰਤ ਜੀ, ਦੁਨੀਆ ਵਿੱਚ ਸਭ ਤੋਂ ਸੌਖਾ ਕੰਮ ਕਿਹੜਾ ਹੈ? ਬੇਨਤੀ ਬੜੇ ਧਿਆਨ ਨਾਲ ਸਮਝੋ, ਦੁਨੀਆ ਵਿੱਚ ਸਭ ਤੋਂ ਸੌਖਾ ਕੰਮ ਕਿਹੜਾ ਹੈ? ਕਈ ਵਾਰ ਨਾ ਬੰਦਾ ਕਹਿ ਦਿੰਦਾ, ਦੇਖੋ ਜੀ, ਨਾਮ ਜਪਣਾ ਬਹੁਤ ਸੌਖਾ ਹੈ, ਚੌਂਕੜਾ ਮਾਰ ਕੇ ਵਾਹਿਗੁਰੂ ਵਾਹਿਗੁਰੂ ਤੇ ਕਰਨਾ, ਨਾ ਕੁਛ ਨਹੀਂ ਕਰਨਾ ਪੈਂਦਾ। ਪਰ ਪਾਤਸ਼ਾਹ ਕਹਿੰਦੇ ਤਾਂ ਸਭ ਤੋਂ ਔਖਾ ਹੈ। ਆਖਣ ਔਖਾ ਸਾਚਾ ਨਾਮ ਬੜਾ ਔਖਾ ਹੈ। ਇਹ ਤਾਂ ਕਹਿ ਲਓ ਵੀ ਕਈ ਬੰਦੇ ਕਹਿੰਦੇ ਜੀ ਮਨ ਕਰਦਾ ਵਿਹਲੇ ਰਹਿਣਾ ਹੋਵੇ। ਅੱਛਾ, ਜਿਹੜੇ ਵਿਹਲੇ ਨੇ ਤੁਸੀਂ ਪੁੱਛ ਕੇ ਦੇਖੋ, ਕਹਿੰਦੇ ਅਸੀਂ ਦੁਖੀ ਬਾਹਲੇ ਆ, ਕੀ ਕਰੀਏ ਜੀ, ਵਿਹਲਾਪਣ ਵੀ ਦੁੱਖ ਬਣ ਜਾਂਦਾ ਹੈ। ਤੋ ਕਿਸੇ ਨੇ ਪੁੱਛਿਆ, ਸੰਤ ਜੀ, ਸਭ ਤੋਂ ਸੌਖਾ ਕੰਮ ਕੀ ਹੈ ਦੁਨੀਆ ਦੇ ਵਿੱਚ? ਤੇ ਸੰਤ ਓਪੈਂਸੀਅਸ ਕਹਿਣ ਲੱਗੇ, ਕਿਸੇ ਦੂਜੇ ਬੰਦੇ ਤੇ ਉਂਗਲੀ ਉਠਾਉਣੀ, ਨੁਕਸ ਕੱਢਣੇ, ਇਹ ਸਭ ਤੋਂ ਸੌਖਾ ਕੰਮ ਹੈ। ਇਹਦੇ ਲਈ ਕੋਈ ਟ੍ਰੇਨਿੰਗ ਦੀ ਲੋੜ ਨਹੀਂ ਪੈਂਦੀ। ਦੁਨੀਆ ਦੇ ਵਿੱਚ ਹਰ ਇੱਕ ਕੰਮ ਹੈ, ਸਿੱਖਣਾ ਪਵੇਗਾ, ਸਿੱਖਾਂਗੇ ਤੇ ਅਸੀਂ ਕਹਿਣ ਲੱਗੇ ਚੰਗੀ ਤਰ੍ਹਾਂ ਕਰਾਂਗੇ। ਹਰ ਕੰਮ ਕਰਨ ਦੇ ਲਈ ਬੁੱਧੀ ਚਾਹੀਦੀ ਹੈ, ਅਕਲ ਚਾਹੀਦੀ ਹੈ। ਪਰ ਦੁਨੀਆ ਦਾ ਇੱਕੋ ਹੀ ਕੰਮ ਹੈ, ਜਿੰਨੀ ਕਿਸੇ ਕੋਲੇ ਅਕਲ ਦੀ ਹੀਣਤਾ ਹੋਵੇਗੀ, ਅਕਲ ਦਾ ਘਾਟਾ ਹੋਵੇਗਾ, ਨੁਕਸ ਕੱਢਣ ਵਿੱਚ ਬੰਦਾ ਓਨਾ ਹੀ ਤੇਜ਼ ਹੋਵੇਗਾ। ਸਿਆਣਾ ਬੰਦਾ ਨੁਕਸ ਨਹੀਂ ਕੱਢਦਾ, ਉਂਗਲੀ ਨਹੀਂ ਚੁੱਕਦਾ। ਉਹ ਕਹਿੰਦਾ ਨਹੀਂ, ਆਪਣੇ ਵੱਲ ਧਿਆਨ ਦੇਈਏ, ਕਿਸੇ ਨੂੰ ਕੁਛ ਨਹੀਂ ਕਰ ਸਕਦੇ।
ਤੋ ਗੁਰਮੁਖੋ, ਸਭ ਤੋਂ ਸੌਖਾ ਕੰਮ ਹੈ ਦੁਨੀਆ ਦੇ ਵਿੱਚ ਕਿਸੇ ਦੂਜੇ ਉੱਤੇ ਉਂਗਲੀ ਚੁੱਕਣੀ, ਕਿਸੇ ਦੂਜੇ ਵਿੱਚ ਨੁਕਸ ਕੱਢਣੇ। ਔਰ ਇਹ ਕੰਮ ਲਈ ਕੋਈ ਟ੍ਰੇਨਿੰਗ ਵੀ ਨਹੀਂ ਕਰਨੀ ਪੈਂਦੀ, ਆਪਣੇ ਆਪ ਹੀ ਆ ਜਾਂਦਾ। ਇਸ ਕਰਕੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਸ ਭੈੜੀ ਆਦਤ ਤੋਂ ਪਿੱਛੇ ਰਹਿਣ ਦਾ ਹੁਕਮ ਕੀਤਾ। ਸਿੱਖਾ, ਤੂੰ ਇਸ ਮਾੜੀ ਆਦਤ ਨੂੰ ਆਪਣੇ ਅੰਦਰ ਨਹੀਂ ਲੈ ਕੇ ਜਾਣਾ, ਇਹ ਬਹੁਤ ਵੱਡਾ ਔਗਣ ਹੈ। ਔਰ ਪੂਰੀ ਦੀ ਪੂਰੀ ਅਸ਼ਟਪਦੀ, 8 ਦੀਆਂ 8 ਜਿਹੜੀਆਂ ਪੌੜੀਆਂ ਨੇ ਗੁਰਮੁਖੋ, ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਸਾਡੇ ਮਨ ਵਿੱਚੋਂ ਇਹ ਭੈੜੀ ਜਿਹੜੀ ਵਾਦੀ ਹੈ ਨਾ, ਜਿਹੜੀ ਇਹ ਭੈੜੀ ਆਦਤ ਹੈ, ਇਹਨੂੰ ਛਡਾਉਣ ਦੇ ਉੱਤੇ ਲਾ ਦਿੱਤੀਆਂ। ਪੂਰੀਆਂ 8 ਪੌੜੀਆਂ ਉਚਾਰਨ ਕੀਤੀਆਂ ਵੀ ਤੂੰ ਆ ਨਿੰਦਿਆ ਕਰਨੀ ਬੰਦ ਕਰ ਦੇ, ਪੂਰੀ ਦੀਆਂ ਪੂਰੀਆਂ। ਤੋ ਅੱਜ ਗੁਰੂ ਅਰਜਨ ਸਾਹਿਬ ਪਾਤਸ਼ਾਹ ਫਿਰ ਬਚਨ ਕਰਦੇ ਨੇ। ਪਾਤਸ਼ਾਹ ਕਹਿੰਦੇ, ਰੱਬ ਦੇ ਪਿਆਰਿਆਂ ਦੀ ਨਿੰਦਿਆ ਕਰਨ ਵਾਲੇ ਦੀ ਹਾਲਤ ਕੀ ਹੁੰਦੀ ਹੈ? ਸੰਤ ਕਾ ਨਿੰਦਕ ਮਹਾ ਅਤਤਾਈ। ਅਤਤਾਈ ਦਾ ਅਰਥ ਹੁੰਦਾ ਅਤ ਚੁੱਕਣ ਵਾਲਾ, ਵਧੀਕੀ ਕਰਨ ਵਾਲਾ। ਅਤ ਕੀ ਹੁੰਦੀ ਹੈ? ਵਧੀਕੀ ਕਰਨੀ ਕਿਸੇ ਦੇ ਉੱਪਰ, ਕਿਸੇ ਦੇ ਉੱਪਰ ਵਾਧਾ ਕਰਨਾ। ਸਤਿਗੁਰੂ ਪਾਤਸ਼ਾਹ ਕਹਿੰਦੇ, ਨਿੰਦਕ ਬੰਦੇ ਦੇ ਅੰਦਰ ਹੰਕਾਰ ਪੈਦਾ ਹੁੰਦਾ ਹੈ ਤੇ ਗੁਰਮੁਖੋ ਹੰਕਾਰ ਦੇ ਵਿੱਚ ਬੰਦਾ ਦੂਜਿਆਂ ਤੇ ਵਧੀਕੀ ਕਰਦਾ ਹੈ, ਦੂਜਿਆਂ ਉੱਤੇ ਅੱਤ ਚੁੱਕਦਾ ਹੈ। ਇਹ ਪਾਤਸ਼ਾਹ ਕਹਿੰਦੇ। ਤੇ ਸਿਆਣੇ ਸੱਜਣ ਕਹਿੰਦੇ ਨੇ, ਕਹਿਣ ਲੱਗੇ ਅੱਤ ਤੇ ਅੰਤ ਦੇ ਵਿੱਚ ਅਧਕ ਤੇ ਟਿੱਪੀ ਦਾ ਫਰਕ ਹੁੰਦਾ ਹੈ। ਥੋੜਾ ਹੀ ਫਰਕ ਹੈ ਗੁਰਮੁਖੋ। ਅੱਤ ਦੇ ਉੱਤੇ ਅਧਕ ਲੱਗਿਆ ਹੋਇਆ ਹੈ, ਜੇ ਉਲਟਾ ਕਰ ਦਈਏ ਟਿੱਪੀ ਬਣ ਜਾਂਦੀ ਹੈ ਤੇ ਅੰਤ ਹੋ ਜਾਂਦਾ ਹੈ। ਜਿਹੜਾ ਮਨੁੱਖ ਅੱਤ ਚੁੱਕਦਾ ਹੈ, ਇੱਕ ਨਾ ਇੱਕ ਦਿਨ ਉਹਦਾ ਅੰਤ ਹੋਣਾ ਹੀ ਹੋਣਾ ਹੈ। ਇਸ ਕਰਕੇ ਗੁਰੂ ਪਾਤਸ਼ਾਹ ਕਹਿਣ ਲੱਗੇ, ਭਾਈ ਰੱਬ ਦੇ ਪਿਆਰਿਆਂ ਦਾ ਨਿੰਦਕ ਨਾ ਬਣੀ, ਵਾਹਿਗੁਰੂ ਸਿਮਰਨ ਕਰਨ ਵਾਲਿਆਂ ਨੂੰ ਕਦੇ ਉਹਦੀ ਬੁਰਾਈ ਨਾ ਕਰੀ, ਬਦਖੋਈ ਨਾ ਕਰੀ। ਨਿੰਦਕ ਬੰਦਾ ਮਹਾ ਅਤਤਾਈ ਹੋ ਜਾਂਦਾ ਹੈ, ਵਧੀਕੀਆਂ ਕਰਨ ਵਾਲਾ ਹੋ ਜਾਂਦਾ ਹੈ।
ਤੇ ਪਾਤਸ਼ਾਹ ਕਹਿੰਦੇ ਜਦੋਂ ਕੋਈ ਅੱਤ ਕਰਦਾ ਤੇ ਉਹਦਾ ਅੰਤ ਜਲਦੀ ਹੋ ਜਾਂਦਾ ਹੈ। ਸੰਤ ਕਾ ਨਿੰਦਕ ਖਿਨ ਟਿਕਣ ਨਾ ਪਾਈ। ਤੁਸੀਂ ਗੁਰਮੁਖੋ ਗੁਰੂ ਨਾ ਅੰਮ੍ਰਿਤ ਗੁਰੂ ਅੰਗਦ ਸਾਹਿਬ ਪਾਤਸ਼ਾਹ ਦਾ ਇਤਿਹਾਸ ਪੜ੍ਹੋ। ਸਤਿਗੁਰੂ ਪਾਤਸ਼ਾਹ ਖਡੂਰ ਸਾਹਿਬ ਰਹਿੰਦੇ ਸਨ ਗੁਰੂ ਅੰਗਦ ਸਾਹਿਬ ਜੀ। ਅੱਛਾ, ਇੱਕ ਵਾਰ ਸਾਰੇ ਆਖੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੈਨੂੰ ਨਾ ਇੰਜ ਲੱਗਾ ਜਿਵੇਂ ਸੁਸਤ ਜਿਹੇ ਬੈਠੇ ਹੁੰਦੇ ਹੋ। ਅੱਛਾ, ਗੁਰੂ ਅੰਗਦ ਸਾਹਿਬ ਪਾਤਸ਼ਾਹ ਨਾ ਇਦਾਂ ਖਡੂਰ ਸਾਹਿਬ ਰਹਿੰਦੇ ਨੇ। ਉੱਥੇ ਇੱਕ ਸ਼ਿਵਨਾਥ ਨਾਮ ਦਾ ਤਪਾ ਰਹਿੰਦਾ ਸੀ। ਤਪਾ ਹੁਣ ਤਪ ਕਰਦਾ, ਬੜੀਆਂ ਧੂਣੀਆਂ ਬਾਲਦਾ, ਇਦਾਂ ਜਲ ਧਾਰੇ ਕਰਦਾ, ਪੁੱਠਾ ਵੀ ਇਦਾਂ ਸਮਾਧੀ ਲਾ ਕੇ ਬੈਠਦਾ ਵੀ ਲੋਕ ਮੇਰੀ ਪੂਜਾ ਕਰਨ, ਮੇਰੀ ਸ਼ੋਭਾ, ਮੇਰੀ ਵਡਿਆਈ ਕਰਨ। ਅੱਛਾ, ਬਹੁਤਾਂਤ ਸੰਗਤਾਂ ਗੁਰੂ ਅੰਗਦ ਸਾਹਿਬ ਪਾਤਸ਼ਾਹ ਕੋਲ ਆ ਕੇ ਬੈਠਦੀਆਂ ਸਨ। ਕੁਦਰਤੀ ਭਾਣਾ ਐਸਾ ਵਾਪਰਿਆ, ਖਡੂਰ ਸਾਹਿਬ ਦੇ ਏਰੀਏ 'ਚ ਮੀਂਹ ਨਹੀਂ ਪਿਆ ਕਈ ਸਾਲ। ਤੇ ਲੋਕਾਂ ਨੇ ਕਹਿਣਾ ਵੀ ਪਤਾ ਨਹੀਂ ਕੀ ਗੱਲ ਹੋ ਗਈ, ਬਾਰਿਸ਼ ਨਹੀਂ ਹੋ ਰਹੀ, ਕਿਉਂਕਿ ਇਹ ਉਹ ਸਮਾਂ ਜਦੋਂ ਬਹੁਤੀ ਜਿਹੜੀ ਖੇਤੀ ਹੁੰਦੀ ਸੀ ਉਹ ਮੀਂਹ ਦੇ ਉੱਤੇ ਗੁਰਮੁਖ ਟਿਕੀ ਹੁੰਦੀ ਸੀ। ਮੀਂਹ ਪੈ ਗਿਆ ਤੇ ਖੇਤੀ ਹੋ ਗਈ। ਕਈ ਸਾਲ ਮੀਂਹ ਨਹੀਂ ਪਿਆ। ਤਪੇ ਨੇ, ਕਿਉਂਕਿ ਈਰਖਾ ਤੇ ਇਹ ਸੀ ਵੀ ਲੋਕ ਮੇਰੇ ਕੋਲੇ ਨਹੀਂ ਆਉਂਦੇ, ਗੁਰੂ ਅੰਗਦ ਸਾਹਿਬ ਕਰਦਾ ਹੀ ਕੁਛ ਨਹੀਂ, ਆਰਾਮ ਦੇ ਨਾਲ ਲੋਕਾਂ 'ਚ ਬੈਠਦਾ ਹੈ, ਕੋਈ ਤਪ ਨਹੀਂ ਕਰਦਾ, ਕੋਈ ਧੂਣੇ ਨਹੀਂ ਤਲਾਉਂਦਾ, ਕੋਈ ਸਰੀਰਕ ਔਕੜ ਨਹੀਂ ਪੇਸ਼ ਆਉਂਦੀ ਇਹਨੂੰ, ਇਹ ਤਾਂ ਬੈਠ ਕੇ ਸਿਮਰਨ ਕਰਵਾਉਂਦਾ ਇਕੱਲਾ, ਤੇ ਮੈਂ ਤਪ ਕਰਦਾ, ਮੈਂ ਵੱਡਾ ਜੋਗੀ ਹਾਂ, ਮੈਂ ਵੱਡਾ ਧਰਮੀ ਹਾਂ, ਮੇਰੇ ਕੋਲੇ ਆਉਂਦਾ ਕੋਈ ਨਹੀਂ। ਅੰਦਰੋਂ ਤਾਂ ਈਰਖਾ ਸੀ, ਗੁਰੂ ਘਰ ਦਾ ਨਿੰਦਕ ਸੀ ਗੁਰਮੁਖੋ, ਬਹੁਤ ਵੱਡਾ ਸ਼ਿਵਨਾਥ ਤਪਾ। ਨਿੰਦਿਆ ਕਰਦਿਆਂ ਕਰਦਿਆਂ ਇਸ ਤੱਕ ਪਹੁੰਚ ਗਿਆ, ਕਹਿਣ ਲੱਗਾ ਉਹ ਖਡੂਰ ਵਾਸੀਓ, ਤੁਹਾਡੇ ਕਿੱਥੇ ਮੀਂਹ ਪੈਣਾ, ਮਹਾਪਾਪੀ ਬਣੇ ਬੈਠੇ ਹੋ। ਉਹ ਕਹਿੰਦੇ ਤਪਾ ਅਸੀਂ ਕਰਤਾ, ਇੱਕ ਗ੍ਰਸਤੀ ਬੰਦੇ ਦੀ ਪੂਜਾ ਕਰਦੇ ਹੋ, ਇਸ ਤੋਂ ਵੱਡਾ ਤੇ ਪਾਪ ਹੀ ਕੋਈ ਨਹੀਂ। ਗ੍ਰਸਤੀ ਕੌਣ ਸਨ? ਧੰਨ ਗੁਰੂ ਅੰਗਦ ਸਾਹਿਬ ਪਾਤਸ਼ਾਹ। ਤੁਸੀਂ ਗ੍ਰਸਤੀ ਬੰਦੇ ਨੂੰ ਰੱਬ ਕਰਕੇ ਪੂਜੀ ਜਾਂਦੇ ਹੋ, ਗੁਰੂ ਗੁਰੂ ਕਹਿੰਦੇ ਹੋ ਗ੍ਰਸਤੀ ਬੰਦੇ ਨੂੰ, ਇਸ ਤੋਂ ਵੱਡਾ ਤੇ ਪਾਪ ਹੀ ਕੋਈ, ਤੁਸੀਂ ਪਾਪੀ ਹੋ ਸਾਰੇ ਬਹੁਤ ਵੱਡੇ। ਇਹ ਤੁਹਾਡੇ ਪਾਪ ਦੀ ਸਜ਼ਾ ਮਿਲ ਰਹੀ ਹੈ, ਮੀਂਹ ਨਹੀਂ ਪੈ ਰਿਹਾ। ਉਹ ਲੋਕ ਕਹਿਣ ਲੱਗੇ ਜੀ ਤਾਂ ਭਾਈ ਹੱਲ ਕੀ ਹੈ ਇਹਦਾ? ਕਹਿਣ ਲੱਗਾ ਜਦੋਂ ਤੱਕ ਇਹ ਪਾਪੀ ਗੁਰੂ ਅੰਗਦ ਸਾਹਿਬ, ਇਹ ਵੀ ਪਾਪੀ ਹੈ, ਗੁਰੂ ਅੰਗਦ ਸਾਹਿਬ ਨੂੰ ਕਹੇ ਪਾਪੀ ਨੇ, ਗ੍ਰਸਤੀ ਹੋ ਕੇ ਆਪਣੀ ਪੂਜਾ ਕਰਵਾ ਰਹੇ ਹੈ, ਜਦ ਤੱਕ ਗੁਰੂ ਅੰਗਦ ਸਾਹਿਬ ਖਡੂਰ ਸਾਹਿਬ ਦੇ ਵਿੱਚੋਂ ਬਾਹਰ ਨਹੀਂ ਨਾ ਕੱਢੇ ਜਾਂਦੇ, ਤੁਹਾਡੇ ਇੱਥੇ ਮੀਂਹ ਨਹੀਂ ਪੈ ਸਕਦਾ। ਉਹ ਗੁਰਮੁਖੋ ਖਹਿਰੇ ਸਨ ਸਾਰੇ ਉੱਥੇ ਬਹੁਤੇ।
ਖੈਰੇ ਜੱਟ ਸਨ ਜਿਹੜੇ, ਉਹਨਾਂ ਨੇ ਜਾ ਕੇ ਗੁਰੂ ਅੰਗਦ ਸਾਹਿਬ ਕੋਲ ਚਲੇ ਗਏ। ਉਹ ਕਈ ਵਾਰ ਲਾਲਚੀ ਬੰਦਾ ਇਦਾਂ ਹੀ ਹੁੰਦਾ, ਲਾਲਚੀ ਬੰਦੇ ਦਾ ਕੋਈ ਗੁਰੂ ਪੀਰ ਨਹੀਂ ਹੁੰਦਾ, ਜਿੱਧਰੋਂ ਉਹਦੀ ਗੱਲ ਪੂਰੀ ਹੁੰਦੀ ਉਧਰ ਨੂੰ ਹੋ ਜਾਂਦਾ ਹੁੰਦਾ। ਕਹਿਣ ਲੱਗੇ, ਲਓ ਤਪਾ ਜੀ, ਇਹ ਕਿਹੜੀ ਗੱਲ ਹੈ, ਜੇ ਗੁਰੂ ਅੰਗਦ ਸਾਹਿਬ ਨੂੰ ਨਗਰੋਂ ਕੱਢਿਆ ਮੀਂਹ ਪੈਂਦਾ ਤੇ ਅਸੀਂ ਪਵਾ ਲੈਂਦੇ, ਸਾਨੂੰ ਤੇ ਮੀਂਹ ਚਾਹੀਦਾ। ਗੁਰੂ ਅੰਗਦ ਸਾਹਿਬ ਪਾਤਸ਼ਾਹ ਕੋਲ ਕੇ, ਸਤਿਗੁਰੂ ਪਾਤਸ਼ਾਹ ਸਾਡਾ ਪਿੰਡ ਛੱਡ ਕੇ ਚਲੇ ਜਾਓ। ਪੁੱਛਿਆ, ਭਾਈ ਕੀ ਹੋ ਗਿਆ? ਤੁਸੀਂ ਗ੍ਰਸਤੀ ਹੋ ਤੇ ਅਸੀਂ ਤੁਹਾਡੀ ਪੂਜਾ ਕਰਦੇ ਹਾਂ, ਗ੍ਰਸਤੀ ਦੀ ਪੂਜਾ ਕਰਨੀ ਬਹੁਤ ਵੱਡਾ ਪਾਪ ਹੈ, ਸਾਨੂੰ ਤਾਂ ਆਪਣੀ ਸਮਝਾਈ ਗੱਲ ਹੋਣਾ, ਸਾਨੂੰ ਤੇ ਸਮਝ ਹੀ ਹੋਣਾ ਹੀ ਹੈ, ਇਸ ਕਰਕੇ ਤੁਹਾਡੇ ਕਰਕੇ ਮੀਂਹ ਨਹੀਂ ਪੈ ਰਿਹਾ। ਗੁਰੂ ਅੰਗਦ ਸਾਹਿਬ ਪਾਤਸ਼ਾਹ ਨੇ ਕਿਹਾ, ਭਾਈ ਚਾਹੁੰਦੇ ਕੀ ਹੋ? ਕਹਿਣ ਲੱਗੇ, ਸਤਿਗੁਰੂ ਬਸ ਸਾਡੇ ਤੇ ਆਸਾਨ ਇੰਨਾ ਕਰ ਦਿਓ ਵੀ ਸਾਡਾ ਪਿੰਡ ਛੱਡ ਕੇ ਚਲੇ ਜਾਓ, ਇੱਥੋਂ ਬਾਹਰ ਨਿਕਲ ਜਾਓ। ਗੁਰੂ ਪਾਤਸ਼ਾਹ ਕਹਿਣ ਲੱਗੇ, ਭਾਈ ਦੋ ਗੱਲਾਂ ਨੇ, ਤੁਸੀਂ ਕਹਿ ਦਿੱਤਾ ਅਸੀਂ ਛੱਡ ਕੇ ਪਿੰਡ ਚਲੇ ਜਾਵਾਂਗੇ ਕੱਲ੍ਹ ਨੂੰ ਹੀ, ਪਰ ਇਹ ਗੱਲ ਚੇਤਾ ਰੱਖੋ, ਮੀਂਹ ਪਾਉਣਾ ਤੇ ਨਾ ਪਾਉਣਾ ਇਹ ਕਿਸੇ ਤਪੇ ਦੇ ਹੱਥ ਵਿੱਚ ਨਹੀਂ ਹੈ, ਇਹ ਵਾਹਿਗੁਰੂ ਪਰਮੇਸ਼ਰ ਦੇ ਹੱਥ ਵਿੱਚ ਹੈ। ਗੁਰਮੁਖੋ, ਤਪੇ ਨੇ ਕਿਹਾ ਸੀ, ਕਹਿੰਦਾ ਗੁਰੂ ਅੰਗਦ ਸਾਹਿਬ ਨੂੰ ਨਗਰ ਚੋਂ ਬਾਹਰ ਕੱਢੋ, ਮੀਂਹ ਮੈਂ ਪਵਾ ਦਿਆਂਗਾ। ਇਹ ਕਹਿ ਕੇ ਭੇਜਿਆ ਸੀ ਉਹਨੂੰ। ਗੁਰੂ ਅੰਗਦ ਸਾਹਿਬ ਕਹਿਣ ਲੱਗੇ, ਪੱਕੀ ਗੱਲ ਹੈ ਭਾਈ ਤਪਾ ਪਵਾ ਦੇਗਾ ਮੀਂਹ? ਕਹਿਣ ਲੱਗੇ, ਪਾਤਸ਼ਾਹ ਤੁਸੀਂ ਬਾਹਰ ਜਾਓ, ਅਸੀਂ ਆਪੇ ਤਪੇ ਨਾਲ ਨਜਿੱਠ ਲਾਂਗੇ, ਤਪਾ ਤੇ ਮੀਂਹ ਪੱਕਾ ਪਾਏਗਾ। ਗੁਰੂ ਅੰਗਦ ਸਾਹਿਬ ਗੁਰਮੁਖੋ ਥੋੜੀ ਦੂਰ ਟਿੱਬਾ ਸੀ ਇੱਕ ਉੱਚਾ, ਉਹਦੇ ਉੱਤੇ ਟਿਕਾਣਾ ਕਰ ਲੈਂਦੇ ਆ, ਖਡੂਰ ਸਾਹਿਬ ਨਗਰ ਛੱਡ ਦਿੰਦੇ ਆ ਪਾਤਸ਼ਾਹ। ਨਗਰ ਛੱਡ ਦਿੱਤਾ। ਕਈ ਦਿਨ ਬਤੀਤ ਹੋ ਗਏ। ਇਹ ਉਹ ਸਮਾਂ ਜਦੋਂ ਬਾਬਾ ਅਮਰਦਾਸ ਸਾਹਿਬ ਸਤਿਗੁਰਾਂ ਗੁਰੂ ਅੰਗਦ ਸਾਹਿਬ ਦੇ ਦਰ ਦੇ ਉੱਤੇ ਆਇਆ 8-9 ਸਾਲ ਹੋ ਚੁੱਕੇ ਸਨ ਬਾਬਾ ਅਮਰਦਾਸ ਨੂੰ। ਤੇ ਜਿਹੜੇ ਸਮੇਂ ਗੁਰੂ ਅੰਗਦ ਸਾਹਿਬ ਪਾਤਸ਼ਾਹ ਖਡੂਰ ਵਿੱਚੋਂ ਬਾਹਰ ਨਿਕਲਦੇ ਨੇ, ਪਿੰਡ ਛੱਡਦੇ ਨੇ, ਬਾਬਾ ਅਮਰਦਾਸ ਸਾਹਿਬ ਘਰ ਗਏ ਹੋਏ ਸੀ। ਜਦੋਂ ਵਾਪਸ ਖਡੂਰ ਪਰਤੇ ਤੇ ਖਡੂਰ ਸਾਹਿਬ ਦੀਆਂ ਰੌਣਕਾਂ ਖਤਮ ਸਨ ਸਾਰੀਆਂ। ਗੁਰੂ ਅੰਗਦ ਸਾਹਿਬ ਪਾਤਸ਼ਾਹ ਤੇ ਹੈ ਨਹੀਂ ਸੀ, ਸਿੱਖ ਵੀ ਆਉਣੇ ਬੰਦ ਹੋ ਚੁੱਕੇ ਸੀ, ਉਧਰ ਨੂੰ ਚਲੇ ਜਾਂਦੇ ਜਿੱਧਰ ਪਾਤਸ਼ਾਹ ਬੈਠੇ ਸਨ। ਵੇਖਿਆ ਵੀ ਸੁੰਨਸਾਨ ਹੈ ਪਿੰਡ ਦੇ ਵਿੱਚ। ਤੇ ਪੁੱਛਿਆ ਕੀ ਹੋ ਗਿਆ? ਕੁਝ ਕੁ ਨੇ ਦੱਸਿਆ, ਕਹਿਣ ਲੱਗੇ ਤਪੇ ਨੇ ਕਿਹਾ ਸੀ ਗੁਰੂ ਅੰਗਦ ਸਾਹਿਬ ਦੀ ਪੂਜਾ ਹੋ ਰਹੀ ਹੈ, ਇਹ ਬਹੁਤ ਵੱਡਾ ਪਾਪ ਹੈ, ਗ੍ਰਸਤੀ ਦੀ ਪੂਜਾ ਮਾਨਤਾ ਹੋ ਰਹੀ ਹੈ, ਇਸ ਕਰਕੇ ਪਿੰਡ ਵਿੱਚ ਕਾਲ ਪਿਆ ਹੋਇਆ, ਮੀਂਹ ਨਹੀਂ ਪਿਆ। ਤਪੇ ਨੇ ਕਿਹਾ ਮੀਂਹ ਮੈਂ ਪਵਾ ਦਿਆਂਗਾ, ਗੁਰੂ ਸਾਹਿਬ ਨੂੰ ਬਾਹਰ ਕੱਢੋ।
ਅੱਛਾ, ਇਹ ਕਿਹਾ। ਹੁਣ ਗੁਰਮੁਖੋ, ਗੁਰੂ ਦੀ ਕੋਈ ਨਰਾਦਰੀ ਕਰੇ ਤੇ ਸਿੱਖ ਆਰਾਮ ਨਾਲ ਬੈਠ ਕੇ ਚੁੱਪ ਹੋ ਜਾਏ, ਫਿਰ ਕਾਹਦਾ ਸਿੱਖ? ਗੁਰੂ ਦੀ ਨਰਾਦਰੀ ਹੋਈ, ਮੇਰੇ ਗੁਰੂ ਨੂੰ, ਜਿਸ ਗੁਰੂ ਨੂੰ ਦਰਸ਼ਨ ਕਰਨ ਲਈ ਦੁਨੀਆ ਤਰਸਦੀ, ਤੁਸੀਂ ਬਾਹਰ ਕੱਢਤਾ। ਬੜਾ ਗੁੱਸਾ ਆਇਆ ਗੁਰੂ ਅਮਰਦਾਸ ਸਾਹਿਬ, ਬਾਬਾ ਅਮਰਦਾਸ ਸਾਹਿਬ ਨੂੰ, ਗੁਰੂ ਨਹੀਂ ਸਨ ਬਣੇ ਉਦੋਂ। ਕਹਿਣ ਲੱਗੇ ਮੀਂਹ ਪੈ ਗਿਆ? ਕਹਿਣ ਲੱਗੇ ਮੀਂਹ ਤਾਂ ਨਹੀਂ ਪਿਆ। ਜਾਓ ਜਾ ਕੇ ਤਪੇ ਨੂੰ ਪੁੱਛ ਲਓ ਸਹੀ ਇੱਕ ਵਾਰੀ ਵੀ ਮੀਂਹ ਕਿਉਂ ਨਹੀਂ ਪਿਆ। ਗੁਰਮੁਖੋ ਲੋਕ ਤਪੇ ਕੋਲ ਚਲੇ ਗਏ। ਤਪੇ ਨੂੰ ਪੁੱਛਿਆ, ਭਾਈ ਤਪੇ ਮੀਂਹ ਕਿਉਂ ਨਹੀਂ ਪੈਂਦਾ? ਕਹਿਣ ਲੱਗੇ ਮੈਂ ਕਿਹੜਾ ਮੀਂਹ ਨੂੰ ਬੰਨ੍ਹ ਕੇ ਰੱਖਿਆ, ਤੂੰ ਹੀ ਤੇ ਕਿਹਾ ਸੀ ਵੀ ਗੁਰੂ ਅੰਗਦ ਸਾਹਿਬ ਨੂੰ ਕੱਢੋ ਨਗਰ ਵਿੱਚੋਂ ਬਾਹਰ, ਮੀਂਹ ਪਵਾ ਦਿਆਂਗਾ। ਉਹ ਕਹਿਣ ਲੱਗਾ ਤੁਸੀਂ, ਮੈਂ ਕਿਹਾ ਤੁਸੀਂ ਕੱਢਤਾ ਠੀਕ ਹੈ, ਉਹ ਤਾਂ ਸੀ ਗੁਰੂ ਪਾਪੀ ਸੀ, ਪੂਜਾ ਕਰਵਾ ਰਿਹਾ ਸੀ ਆਪਣੀ, ਪਰ ਮੀਂਹ ਮੇਰੇ ਹੱਥ ਕੋਈ ਨਹੀਂ ਹੈ, ਮੈਂ ਅਰਦਾਸ ਕਰਾਂਗਾ ਹੋ ਸਕਦਾ ਪੈ ਜਾਏ। ਉਹ ਟਾਲਾ ਵੱਟ ਦਿੱਤਾ। ਲੋਕ ਅੱਕ ਗਏ। ਆ ਕੇ ਬਾਬੇ ਅਮਰਦਾਸ ਸਾਹਿਬ ਨੂੰ ਕਿਹਾ। ਗੁਰੂ ਬਾਬੇ ਅਮਰਦਾਸ ਸਾਹਿਬ ਨੇ ਸਮਝ ਲਿਆ ਵੀ ਈਰਖਾ ਦੇ ਵਿੱਚ ਆ ਕੇ ਨਿੰਦਕ ਨੇ ਇਹ ਬਚਨ ਗੁਰੂ ਪਾਤਸ਼ਾਹ ਲਈ ਕਹੇ ਹਨ, ਇਹਦੇ ਅੰਦਰ ਈਰਖਾ ਸੀ। ਬਾਬੇ ਅਮਰਦਾਸ ਸਾਹਿਬ ਨੇ ਕਿਹਾ, ਉਹ ਖੈਰਿਓ, ਤੁਸੀਂ ਤਪੇ ਦੀ ਗੱਲ ਤੇ ਭਰੋਸਾ ਕਰਕੇ ਦੀਨ ਦੁਨੀ ਦੇ ਮਾਲਕ ਦਾਤੇ ਨੂੰ ਪਿੰਡ ਵਿੱਚੋਂ ਬਾਹਰ ਕੱਢ ਜਾਣ ਲਈ ਕਹਿ ਦਿੱਤਾ ਤੇ ਗੁਰੂ ਸਾਹਿਬ ਚਲੇ ਗਏ। ਪਰ ਜਿਸ ਗੁਰੂ ਨੂੰ ਤੁਸੀਂ ਨਗਰ ਚੋਂ ਬਾਹਰ ਕੱਢਿਆ ਨਾ, ਮੈਂ ਉਸੇ ਗੁਰੂ ਦੀ ਕਿਰਪਾ ਨਾਲ ਤੁਹਾਨੂੰ ਕਹਿ ਰਿਹਾ, ਇਹ ਤਪਾ ਪਾਪੀ ਹੈ। ਮੈਂ ਗੁਰੂ ਅੰਗਦ ਸਾਹਿਬ ਦੀ ਕਿਰਪਾ ਨਾਲ ਕਹਿ ਰਿਹਾ, ਇਹ ਤਪਾ ਨਿੰਦਕ ਹੈ ਗੁਰੂ ਕਾ, ਪਾਪੀ ਹੈ ਗੁਰੂ ਕਾ। ਜਾਓ ਇਹ ਤਪੇ ਨੂੰ ਪਿੰਡ ਵਿੱਚੋਂ ਬਾਹਰ ਕੱਢੋ, ਜਿੱਧਰ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਜਿੱਥੇ ਜਿੱਥੇ ਤਪਾ ਜਾਏਗਾ ਉੱਥੇ ਉੱਥੇ ਮੀਂਹ ਪੈ ਜਾਏਗਾ। ਉਹ ਬਚਨ ਕਰ ਦਿੱਤੇ। ਹੁਣ ਲੋਕ ਤਾਂ ਲਾਲਚੀ ਮੀਂਹ ਚਾਹੁੰਦੇ ਸੀ, ਤਪੇ ਕੋਲ ਭੱਜੇ ਗਏ। ਤਪੇ ਨੇ ਵੇਖਿਆ ਮੇਰੇ ਵੱਲ ਕਿਉਂ ਭੱਜੇ ਆਉਂਦੇ, ਪੁੱਛਿਆ ਕਿਉਂ ਭੱਜੇ ਆਉਂਦੇ ਹੋ? ਕਹਿਣ ਲੱਗੇ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਬਾਬੇ ਅਮਰਦਾਸ ਗੁਰੂ ਕੇ ਸਿੱਖ ਨੇ ਬਚਨ ਕਹੇ ਆ ਵੀ ਜਿਹੜੇ ਜਿਹੜੇ ਖੇਤ ਦੇ ਵਿੱਚ ਤੇਰੇ ਸਰੀਰ ਦਾ ਤੇਰਾ ਸਰੀਰ ਜਾਏਗਾ ਨਾ, ਉੱਥੇ ਉੱਥੇ ਮੀਂਹ ਪੈ ਜਾਏਗਾ। ਗੁਰਮੁਖੋ ਲੋਕਾਂ ਨੇ ਤਪੇ ਦੀ ਝੌਂਪੜੀ ਜਿਹੜਾ ਉਹਦਾ ਬਣਾਇਆ ਸੀ ਡੇਰਾ, ਡੇਰੇ ਨੂੰ ਘੇਰਾ ਪਾ ਲਿਆ। ਡੇਰੇ ਨੂੰ ਘੇਰਾ ਪਾਉਣ ਦੀ ਦੇਰ ਸੀ, ਅਸਮਾਨ ਵਿੱਚ ਬੱਦਲ ਆ ਗਏ। ਲੋਕਾਂ ਨੂੰ ਤਾਂ ਗੱਲ ਹੋਰ ਭਰੋਸਾ ਹੋ ਗਿਆ ਵੀ ਗੱਲ ਤਾਂ ਬਣ ਗਈ। ਤਪੇ ਨੂੰ ਪਕੜਿਆ ਤੇ ਚੇਤਾ ਕੋਲ ਥੋੜ੍ਹਾ ਥੋੜ੍ਹਾ ਮੀਂਹ ਸ਼ੁਰੂ ਹੋ ਗਿਆ।
ਇੱਧਰ ਸੂਰ ਛਿਪਣ ਦਾ ਸਮਾਂ ਹੋ ਗਿਆ ਤੇ ਬਚਨ ਕੀ ਸੀ ਵੀ ਛਿਪਣ ਤੋਂ ਪਹਿਲਾਂ ਪਹਿਲਾਂ ਜਿਸ ਖੇਤ ਤਪਾ ਜਾਏਗਾ ਉਹ ਖੇਤ ਵਿੱਚ ਮੀਂਹ ਪਏਗਾ। ਸਾਰੇ ਚਾਹੁੰਦੇ ਸਨ ਵੀ ਸਾਡੇ ਇੱਥੇ ਮੀਂਹ ਪੈ ਜਾਏ। ਤਪੇ ਨੂੰ ਕੋਈ ਇੱਧਰ ਖਿੱਚਦਾ, ਕੋਈ ਇੱਧਰ ਖਿੱਚਦਾ। ਕਿਸੇ ਨੇ ਤਪੇ ਦੀ ਬਾਂਹ ਫੜੀ, ਦੂਜੇ ਨੇ ਲੱਤ ਫੜੀ, ਤੀਜੇ ਨੇ ਦੂਜੀ ਬਾਂਹ ਫੜੀ, ਕਿਸੇ ਨੇ ਸਿਰ ਫੜਿਆ ਵੀ ਸੂਰ ਛਿਪਣ ਵਾਲਾ ਪਹਿਲਾਂ ਪਹਿਲਾਂ ਸਾਡੇ ਖੇਤ, ਸਾਡੇ ਖੇਤ, ਸਾਡੇ ਖੇਤ ਜਾਵੇ। ਗੁਰਮੁਖੋ, ਤਪੇ ਦੀ ਅਖੀਰ ਵਿੱਚ ਮੌਤ ਹੋ ਗਈ ਤੇ ਗੱਲ ਮੌਤ ਤੇ ਵੀ ਟਿਕੀ ਨਹੀਂ। ਅਜੇ ਸੂਰ ਛਿਪਣ ਥੋੜਾ ਸਮਾਂ ਬਾਕੀ ਸੀ, ਲੋਕ ਤਪੇ ਦੀਆਂ ਲੱਤਾਂ ਬਾਹਾਂ ਉਖੇੜ ਕੇ ਲੈ ਗਏ ਘਰ ਆਪੋ ਆਪਣੇ ਖੇਤਾਂ ਨੂੰ। ਲੱਤਾਂ ਬਾਹਾਂ ਉਖੇੜ ਕੇ ਲੈ ਗਏ ਆਪੋ ਆਪਣੇ ਖੇਤਾਂ ਨੂੰ। ਕਿਉਂ? ਵੀ ਸਾਡੇ ਖੇਤ ਵਿੱਚ ਇਹਦਾ ਅੰਗ ਲੱਗ ਜਾਏ, ਸਾਡੇ ਖੇਤ ਵਿੱਚ ਮੀਂਹ ਪੈ ਜਾਏ। ਔਰ ਸੱਚ ਹੋਇਆ, ਜਿੱਧਰ ਜਿੱਧਰ ਇੱਧਰ ਇੱਦਾਂ ਤਪੇ ਦਾ ਸਰੀਰ ਜਾਂਦਾ ਸੀ, ਉਧਰ ਗੁਰਮੁਖੋ ਮੀਂਹ ਪਈ ਜਾਂਦਾ ਸੀ। ਤਪੇ ਨੂੰ ਇਦਾਂ ਲੋਕਾਂ ਨੇ ਮਾਰ ਦਿੱਤਾ। ਖਡੂਰ ਵਿੱਚ ਮੀਂਹ ਪੈ ਗਿਆ। ਬਾਬਾ ਅਮਰਦਾਸ ਚੱਲਦਿਆਂ ਚੱਲਦਿਆਂ ਗੁਰੂ ਅੰਗਦ ਸਾਹਿਬ ਪਾਤਸ਼ਾਹ ਕੋਲ ਪਹੁੰਚ ਗਏ। ਉੱਚੇ ਟਿੱਬੇ ਤੇ ਬੈਠੇ ਸਨ। ਖਹਿਰੇ ਜਿਹੜੇ ਸਨ ਜੱਟ, ਖਹਿਰੇ ਜੱਟ, ਉਹ ਸਾਰੇ ਗੁਰੂ ਅੰਗਦ ਸਾਹਿਬ ਦੇ ਕੋਲੇ ਪਹੁੰਚੇ। ਪਾਤਸ਼ਾਹ ਕਿਰਪਾ ਕਰੋ, ਸਾਡੀ ਬਹੁਤ ਵੱਡੀ ਗਲਤੀ, ਸਾਡਾ ਗੁਨਾਹ ਬਖਸ਼ ਦਿਓ, ਆਓ ਨਗਰ 'ਚ ਤੁਸੀਂ ਚਰਨ ਪਾਓ। ਪਾਤਸ਼ਾਹ ਕਹਿੰਦੇ, ਭਾਈ ਤੁਸੀਂ ਆਏ ਕਿਉਂ, ਗੱਲ ਕੀ ਹੋਈ? ਕਹਿਣ ਲੱਗੇ, ਤੁਹਾਡੇ ਸਿੱਖ ਨੇ ਮੀਂਹ ਪਵਾ ਦਿੱਤਾ। ਸਾਰੀ ਦੱਸੀ ਗੱਲ, ਤਪੇ ਨੇ ਇੰਜ ਕੀਤਾ, ਤੁਹਾਡੇ ਸਿੱਖ ਬਾਬੇ ਅਮਰਦਾਸ ਨੇ ਇਹ ਬਚਨ ਕਹੇ, ਮੀਂਹ ਪੈ ਗਿਆ ਜੀ, ਬਹੁਤ ਮੀਂਹ ਪਿਆ, ਆਓ ਨਗਰ ਚੱਲੋ। ਬਾਬੇ ਅਮਰਦਾਸ ਨੂੰ ਬੁਲਾਇਆ। ਜਦੋਂ ਬਾਬੇ ਅਮਰਦਾਸ ਨੂੰ ਬੁਲਾਇਆ ਨਾ, ਸਾਹਮਣੇ ਗੁਰੂ ਬਾਬਾ ਅਮਰਦਾਸ ਸਾਹਿਬ ਆਏ ਤੇ ਗੁਰੂ ਅੰਗਦ ਸਾਹਿਬ ਨੇ ਪਿੱਠ ਕਰ ਲਈ। ਬਾਬੇ ਪੁੱਛਿਆ ਬਾਬੇ ਨੇ, ਗੁਰੂ ਅੰਗਦ ਸਾਹਿਬ ਜੀ ਪਿੱਠ ਕਿਉਂ ਕਰ ਲਈ? ਕਹਿਣ ਲੱਗੇ, ਮੀਂਹ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੈ, ਤੁਸੀਂ ਆਪਣੀ ਕਰਾਮਾਤ ਦਿਖਾਈ ਹੈ, ਤੁਸੀਂ ਆਪਣੇ ਬਚਨਾਂ ਨਾਲ ਪਵਾ ਦਿੱਤਾ, ਇਹ ਨਹੀਂ ਸੀ ਕਰਨਾ ਚਾਹੀਦਾ। ਹੱਥ ਜੋੜੇ ਬਾਬੇ ਅਮਰਦਾਸ ਨੇ, ਕਹਿਣ ਲੱਗੇ, ਸਤਿਗੁਰੂ ਪਾਤਸ਼ਾਹ ਠੀਕ ਹੈ, ਇਹ ਮੈਂ ਨਹੀਂ ਪਵਾਇਆ, ਇਹ ਤੁਹਾਡੀ ਕਿਰਪਾ ਨਾਲ ਪਿਆ ਹੈ, ਮੈਂ ਕੌਣ ਹੁੰਦਾ ਪਵਾਉਣ ਵਾਲਾ? ਸਤਿਗੁਰੂ ਪਾਤਸ਼ਾਹ ਤੁਸੀਂ ਦੀਨ ਦੁਨੀ ਦੇ ਮਾਲਕ ਤੇ ਤੁਹਾਨੂੰ ਲਾਲਚ ਵਸ ਕਹਿ ਦੇਣ ਛੱਡ ਕੇ ਚਲੇ ਜਾਓ ਪਿੰਡ। ਪਾਤਸ਼ਾਹ ਮੈਂ ਤੁਹਾਡੀ ਬੇਇੱਜ਼ਤੀ ਨਹੀਂ ਸਹਾਰ ਸਕਿਆ ਸੀ, ਮੇਰੇ ਅੰਦਰ ਦੀ ਗੱਲ ਨੂੰ ਸਮਝੋ ਪਾਤਸ਼ਾਹ, ਮੈਂ ਕੌਣ ਹੁੰਨਾ, ਮੈਂ ਤਾਂ ਤੁਹਾਡੇ ਚਰਨਾਂ 'ਚ ਅਰਦਾਸ ਕੀਤੀ, ਤੁਸੀਂ ਪਵਾਇਆ ਪਾਤਸ਼ਾਹ ਮੀਂਹ ਤਾਂ। ਸਤਿਗੁਰੂ ਪਾਤਸ਼ਾਹ ਕੋਲ ਗਲ ਨਾਲ ਲਾ ਲਿਆ ਬਾਬੇ ਅਮਰਦਾਸ ਨੂੰ। ਕਹਿਣ ਦਾ ਭਾਵ ਗੁਰਮੁਖੋ ਕਿ ਗੁਰੂ ਦੀ ਨਿੰਦਿਆ ਕਰਨ ਵਾਲੇ ਨੇ ਜਦੋਂ ਅੱਤ ਚੁੱਕੀ ਨਾ, ਤੇ ਅੱਤ ਚੁੱਕਣ ਵਾਲੇ ਦਾ ਫਿਰ ਅੰਤ ਹੋ ਗਿਆ। ਇਸ ਕਰਕੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਕਿਹਾ, ਸੰਤ ਕਾ ਨਿੰਦਕ ਮਹਾ ਅਤਤਾਈ।
ਸੰਤਾਂ ਦੀ, ਰੱਬ ਦੇ ਪਿਆਰਿਆਂ ਦੀ, ਗੁਰਮੁਖਾਂ ਦੀ ਨਿੰਦਿਆ ਕਰਨ ਵਾਲਾ ਮਹਾ ਅਤਤਾਈ ਹੋ ਜਾਂਦਾ ਹੈ, ਅੱਤ ਚੁੱਕਦਾ ਹੈ, ਲੋਕਾਂ ਤੇ ਵਧੀਕੀਆਂ ਕਰਦਾ ਹੈ। ਉਹਦੀਆਂ ਵਧੀਕੀਆਂ, ਉਹਦਾ ਅੱਤ ਹੀ ਉਹਦੀ ਅੰਤ ਦਾ ਕਾਰਨ ਬਣ ਜਾਂਦਾ ਹੈ, ਕਿਉਂਕਿ ਹੰਕਾਰ ਆਉਂਦਾ ਤੇ ਬੰਦਾ ਅੱਤ ਚੁੱਕਦਾ ਹੈ। ਸੰਤ ਕਾ ਨਿੰਦਕ ਖਿਨ ਟਿਕਣ ਨਾ ਪਾਈ। ਖਿਨ ਮਾਤਰ ਅੱਖ ਝਪਕਣ ਦੇ ਸਮੇਂ ਦੇ ਲਈ ਵੀ ਉਹਦੇ ਮਨ 'ਚ ਟਿਕਾ ਨਹੀਂ ਹੁੰਦਾ ਗੁਰਮੁਖੋ। ਖਿਨ ਮਾਤਰ ਸਮੇਂ ਦੇ ਲਈ ਵੀ ਟਿਕਣ ਨਾ ਪਾਈ, ਟਿਕਾ ਨਹੀਂ ਹੈ ਉਹਦੇ ਮਨ ਦੇ ਵਿੱਚ, ਸ਼ਾਂਤੀ ਨਹੀਂ ਹੈ ਮਨ ਦੇ ਵਿੱਚ, ਜਿਹੜਾ ਰੱਬ ਦੇ ਨਾਮ ਜਪਣ ਵਾਲਿਆਂ ਦੀ ਬਦਖੋਈ ਕਰਦਾ ਹੈ। ਸੰਤ ਕਾ ਨਿੰਦਕ ਮਹਾ ਹਤਿਆਰਾ, ਵੱਡਾ ਹਤਿਆਰਾ ਹੈ, ਵੱਡੀ ਹੱਤਿਆ ਕਰਨ ਵਾਲਾ ਹੈ। ਮਹਾ ਹਤਿਆਰਾ, ਹਤਿਆਰਾ ਕੀ ਹੁੰਦਾ? ਹੱਤਿਆ ਕਰਨ ਵਾਲਾ। ਗੁਰਮੁਖੋ, ਹੱਤਿਆ ਸਰੀਰ ਦੀ ਕਹਿੰਦੇ ਹਾਂ ਅਸੀਂ, ਸਰੀਰ ਨੂੰ ਮਾਰਨ ਵਾਲਾ ਅਸੀਂ ਕਹਿੰਦੇ ਹਤਿਆਰਾ ਹੈ, ਪਰ ਇਦਾਂ ਨਹੀਂ ਹੁੰਦਾ। ਕਈ ਵਾਰ ਅਸੀਂ ਗੁਰਮੁਖੋ ਕਿਸੇ ਬੰਦੇ ਦੀਆਂ ਭਾਵਨਾਵਾਂ ਦੀ ਹੱਤਿਆ ਕਰਦੇ ਹਾਂ, ਕਿਸੇ ਦੀ ਸ਼ਰਧਾ ਦੀ ਹੱਤਿਆ ਕਰਦੇ ਹਾਂ, ਕਿਸੇ ਦੇ ਮਨ ਦੇ ਪ੍ਰੇਮ ਦੀ ਹੱਤਿਆ ਕਰਦੇ ਹਾਂ, ਕਿਸੇ ਦੇ ਵਿਸ਼ਵਾਸ ਦੀ ਹੱਤਿਆ ਕਰਦੇ ਹਾਂ। ਬੇਈਮਾਨੀ ਕਰ, ਜਦੋਂ ਬੰਦਾ ਆਪਣਿਆਂ ਨਾਲ ਬੇਈਮਾਨੀ ਕਰਦਾ ਹੈ ਗੁਰਮੁਖੋ, ਉਹ ਆਪਣਿਆਂ ਦੇ ਵਿਸ਼ਵਾਸ ਦੀ ਹੱਤਿਆ ਕਰਦਾ ਹੁੰਦਾ ਹੈ। ਇੱਦਾਂ ਕਿਸੇ ਦੀ ਇਮਾਨਦਾਰੀ, ਬੰਦਾ ਇਮਾਨਦਾਰ ਹੋਵੇ, ਅਸੀਂ ਉਹਦੇ ਉੱਤੇ ਇਲਜ਼ਾਮ ਲਾ ਕੇ ਉਹਨੂੰ ਬੇਈਮਾਨ ਸਿੱਧ ਕਰ ਦਿੰਦੇ ਹਾਂ, ਅਸੀਂ ਉਹਦੇ ਈਮਾਨ ਦੀ ਹੱਤਿਆ ਕਰਦੇ ਹਾਂ। ਨਿੰਦਕ ਬੰਦਾ ਈਰਖਾਲੂ ਹੁੰਦਾ ਹੈ, ਤੇ ਈਰਖਾਲੂ ਬੰਦਾ ਪਤਾ ਨਹੀਂ ਕਿਹੜੇ ਕਿਹੜੇ ਤਰੀਕਿਆਂ ਦੇ ਨਾਲ ਕਿਹੜੇ ਕਿਹੜੇ ਬੰਦਿਆਂ ਦੇ ਅੰਦਰ ਦੇ ਗੁਣਾਂ ਦੀ ਹੱਤਿਆ ਕਰਦਾ ਹੈ, ਉਹਦੇ ਚੰਗਿਆਈਆਂ ਦੀ ਹੱਤਿਆ ਕਰਦਾ ਹੈ। ਇਸ ਕਰਕੇ ਪਾਤਸ਼ਾਹ ਨੇ ਕਿਹਾ, ਨਿੰਦਿਆ ਕਰਨ ਵਾਲਾ ਵੱਡਾ ਹਤਿਆਰਾ ਹੈ, ਵੱਡਾ ਕਾਤਲ ਹੈ ਗੁਰਮੁਖੋ। ਪਤਾ ਨਹੀਂ ਕਿਹੜੇ ਕਿਹੜੇ ਬੰਦੇ ਦੇ ਅੰਦਰ ਦੀਆਂ ਭਾਵਨਾਵਾਂ ਦਾ ਕਤਲ ਕਰਦਾ ਹੈ, ਉਹ ਹੱਤਿਆ ਕਰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਸੰਤ ਕਾ ਨਿੰਦਕ ਮਹਾ ਹਤਿਆਰਾ। ਸੰਤ ਕਾ ਨਿੰਦਕ, ਨਾਮ ਜਪਣ ਵਾਲੇ ਦੀ ਬਦਖੋਈ ਕਰਨ ਵਾਲਾ, ਨਿੰਦਿਆ ਕਰਨ ਵਾਲਾ, ਪਰਮੇਸ਼ਵਰ ਮਾਰਾ, ਵਾਹਿਗੁਰੂ ਪਰਮੇਸ਼ਰ ਦੇ ਵੱਲੋਂ ਮਾਰਿਆ ਹੁੰਦਾ ਹੈ। ਮਰਿਆ ਅਰਥ ਕੀ ਬਣਿਆ? ਰੱਬ ਦੇ ਵੱਲੋਂ ਉਹ ਮਰਿਆ ਹੁੰਦਾ ਹੈ। ਸੰਤ ਕਾ ਨਿੰਦਕ ਰਾਜ ਤੇ ਹੀਨ। ਰਾਜ ਦਾ ਅਰਥ ਹੁੰਦਾ ਸ਼ੋਭਾ, ਵਡਿਆਈ, ਤਾਕਤ। ਉਹ ਤਾਕਤ ਤੋਂ, ਸ਼ੋਭਾ, ਵਡਿਆਈ ਤੋਂ ਹੀਣਾ ਹੋ ਜਾਂਦਾ ਹੈ। ਸੰਤ ਕਾ ਨਿੰਦਕ ਦੁਖੀਆ ਅਰ ਦੀਨ। ਦੀਨ ਹੁੰਦਾ ਕੰਗਾਲ।
ਗੁਰਮੁਖਾਂ ਦੀ ਨਿੰਦਿਆ ਬਦਖੋਈ ਕਰਨ ਵਾਲਾ ਜਿੱਥੇ ਜ਼ਿੰਦਗੀ ਭਰ ਦੁਖੀ ਹੀ ਰਹਿੰਦਾ, ਦੁਖੀਆ ਅਰ ਅਤੇ ਦੀਨ, ਦੀਨ ਦਾ ਅਰਥ ਹੈ ਕੰਗਾਲ। ਉਹ ਗੁਣਾਂ ਦੇ ਪੱਖੋਂ, ਸ਼ਾਂਤੀ ਦੇ ਪੱਖੋਂ, ਸੁੱਖ ਦੇ ਪੱਖੋਂ ਗੁਰਮੁਖੋ ਕੰਗਾਲ ਹੀ ਰਹਿੰਦਾ ਹੈ। ਸੰਤ ਕੇ ਨਿੰਦਕ ਕੋ ਸਰਬ ਰੋਗ। ਭਾਈ ਜਿਹਦੇ ਪੱਲੇ ਨਿੰਦਿਆ ਹੀ ਹੈ, ਕਿਸੇ ਦੇ ਗੁਣਾਂ ਨੂੰ ਦੇਖਣਾ ਹੀ ਕੋਈ ਨਹੀਂ, ਚੰਗਿਆਈ ਕਿਸੇ ਅੰਦਰ ਦਿਖਦੀ ਕੋਈ ਨਹੀਂ, 24 ਘੰਟੇ ਨਿੰਦਿਆ ਹੀ ਕਰਨੀ ਹੈ। ਪਾਤਸ਼ਾਹ ਕਹਿੰਦੇ ਕਉ ਸਰਬ ਰੋਗ, ਸਰਬ ਰੋਗ ਦਾ ਅਰਥ ਹੈ ਸਾਰੇ ਵਿਕਾਰ ਚਿੰਬੜੇ ਹੁੰਦੇ ਆ ਉਹਨੂੰ। ਰੋਗ ਦਾ ਕੀ ਅਰਥ ਹੈ ਇੱਥੇ? ਉਹਨੂੰ ਸਾਰੇ ਰੋਗ ਹੀ ਲੱਗ ਜਾਂਦੇ ਆ ਗੁਰਮੁਖੋ। ਹੰਕਾਰ ਦਾ ਰੋਗ, ਲੋਭ ਦਾ ਰੋਗ, ਹਉਮੈ ਦਾ ਰੋਗ, ਇੱਦਾਂ ਰੱਖੋ, ਲਾਲਚ ਦਾ ਰੋਗ, ਵਾਸ਼ਨਾ ਦਾ ਰੋਗ, ਕਿੰਨੇ ਰੋਗ ਹੀ ਨੇ ਸਾਰੇ। ਸਾਰੇ ਰੋਗ ਨਿੰਦਿਆ ਕਰਨ ਵਾਲੇ ਨੂੰ ਲੱਗ ਜਾਂਦੇ ਹਨ। ਸੰਤ ਕੀ ਨਿੰਦਾ ਦੋਖ ਮੈਂ ਦੋਖ, ਪਾਪ ਤੋਂ ਵੀ ਵੱਡਾ ਪਾਪ ਹੈ। ਦੋਖ ਮੈਂ ਦੋਖ, ਦੁੱਖਾਂ ਵਿੱਚੋਂ ਵੀ ਵੱਡਾ ਦੁੱਖ ਹੈ, ਪਾਪਾਂ ਦੇ ਵਿੱਚੋਂ ਵੀ ਵੱਡਾ ਪਾਪ ਹੈ ਕਿ ਰੱਬ ਦੇ ਪਿਆਰਿਆਂ ਦੀ, ਗੁਰਮੁਖ ਜਨਾਂ ਦੀ ਨਿੰਦਿਆ ਕਰਨੀ। ਸੰਤ ਕੀ ਨਿੰਦਾ ਦੋਖ ਮੈਂ ਦੋਖ, ਤੇ ਅਖੀਰ ਤੇ ਕਹਿੰਦੇ ਨਾਨਕ ਸੰਤ ਭਾਵੈ। ਪੁੱਛਿਆ ਜਿਹੜਾ ਬੰਦਾ 24 ਘੰਟੇ ਅੱਤ ਚੁੱਕਦਾ ਹੈ, ਸਾਰੇ ਰੋਗਾਂ ਨੂੰ ਲੈ ਕੇ ਬੈਠਾ ਹੈ, ਕਹਿਣ ਲੱਗੇ ਇੱਕ ਪੰਕਤੀ ਰਹਿ ਗਈ ਹੈ ਸ਼ਾਇਦ, ਸੰਤ ਕੇ ਨਿੰਦਕ ਕੋ ਸਰਬ ਰੋਗ, ਸੰਤ ਕੇ ਨਿੰਦਕ ਕੋ ਸਦਾ ਵਿਜੋਗ। ਗੁਰਮੁਖੋ ਸਦਾ ਵਿਜੋਗ ਦਾ ਅਰਥ ਹੁੰਦਾ ਵਿਛੋੜਾ, ਦੂਰੀ। ਕਹਿਣ ਲੱਗੇ ਨਿੰਦਿਆ ਕਰਨ ਵਾਲੇ ਦੀ ਰੱਬ ਤੋਂ ਸਦਾ ਦੂਰੀ ਬਣੀ ਰਹਿੰਦੀ ਹੈ, ਰੱਬ ਤੋਂ ਸਦਾ ਵਿਛੋੜਾ ਹੀ ਪਿਆ ਰਹਿੰਦਾ ਹੈ। ਨਿੰਦਿਆ ਕਰਨ ਵਾਲੇ ਦਾ ਵਾਹਿਗੁਰੂ ਨਾਲ ਕਦੇ ਮਿਲਾਪ ਨਹੀਂ ਹੁੰਦਾ ਹੈ। ਸੰਤ ਕੀ ਨਿੰਦਾ ਦੋਖ ਮੈਂ ਦੋਖ, ਨਾਨਕ ਸੰਤ ਭਾਵੈ। ਹੇ ਗੁਰੂ ਅਰਜਨ ਸਾਹਿਬ ਪਾਤਸ਼ਾਹ, ਕਿਰਪਾ ਕਰਕੇ ਦੱਸੋ ਵੀ ਜਿਹੜਾ ਐਸਾ ਨਿੰਦਕ ਬੰਦਾ ਹੈ, ਉਹਦਾ ਐਸੀਆਂ ਬੁਰੀਆਂ ਆਦਤਾਂ ਤੋਂ ਖਹਿੜਾ ਛੁੱਟ ਸਕਦਾ ਹੈ? ਕੋਈ ਉਹ ਇਹਨਾਂ ਬੁਰੀਆਂ ਆਦਤਾਂ ਤੋਂ ਮੁਕਤ ਹੋ ਸਕਦਾ ਹੈ? ਪਾਤਸ਼ਾਹ ਕਹਿੰਦੇ ਹੋ ਸਕਦਾ ਹੈ। ਕਿਵੇਂ ਹੋਵੇਗਾ? ਨਾਨਕ ਸੰਤ ਭਾਵੈ। ਜੇ ਰੱਬ ਦੇ ਪਿਆਰੇ ਸੰਤ ਜਨਾਂ ਨੂੰ ਚੰਗਾ ਲੱਗੇ ਤਾਂ, ਜਿਨ੍ਹਾਂ ਸੰਤ ਜਨਾਂ ਦੀ ਨਿੰਦਿਆ ਕਰਦਾ ਹੈ, ਬਦਖੋਈ ਕਰਦਾ ਹੈ, ਪਾਤਸ਼ਾਹ ਕਹਿੰਦੇ ਜੇ ਉਹ ਸੰਤ ਜਨ ਚਾਹਣ, ਨਾਮ ਜਪਣ ਵਾਲੇ ਸਿਮਰਨ ਕਰਨ ਵਾਲੇ ਚਾਹਣ ਤਾਂ ਉਹਨਾਂ ਨੂੰ ਭਾ ਜਾਵੇ ਤਾਂ ਉਸ ਕਾ ਭੀ ਹੋਏ, ਉਸ ਕਾ ਦਾ ਭੀ ਦਾ ਕੀ ਅਰਥ ਹੈ? ਉਸ ਨਿੰਦਕ ਦਾ ਕਾ ਭੀ ਹੋਏ ਮੋਖ। ਮੋਖ ਦਾ ਕੀ ਅਰਥ ਹੈ? ਮੁਕਤੀ ਹੋ ਜਾਣੀ। ਇਸ ਨਿੰਦਿਆ ਕਰਨ ਵਾਲੀ ਆਦਤ ਤੋਂ ਮੁਕਤੀ ਹੋ ਜਾਣੀ, ਇਸ ਨਿੰਦਿਆ ਕਰਨ ਵਾਲੇ ਔਗਣ ਤੋਂ, ਇਸ ਵੱਡੀ ਬੁਰਾਈ ਤੋਂ ਮੁਕਤੀ ਹੋ ਸਕਦੀ ਹੈ ਜੇ ਰੱਬ ਦੇ ਪਿਆਰੇ ਸਿਮਰਨ ਕਰਨ ਵਾਲੇ ਚਾਹਣ ਤਾਂ। ਅਰਥ ਕੀ ਬਣਿਆ ਭਾਈ? ਜੇ ਤੂੰ ਨਿੰਦਕ ਹੈ ਨਾ, ਜਿਨ੍ਹਾਂ ਰੱਬ ਦੇ ਪਿਆਰਿਆਂ ਦੀ ਨਿੰਦਿਆ ਤੂੰ ਕਰਦਾ ਹੈ, ਉਹਨਾਂ ਦੇ ਚਰਨਾਂ ਵਿੱਚ ਬੈਠ, ਉਹਨਾਂ ਨੂੰ ਚੰਗਾ ਲੱਗ ਗਿਆ ਤਾਂ ਤੇਰੀ ਮੁਕਤੀ ਹੋ ਜਾਏਗੀ। ਤੇਰੀ ਮੁਕਤੀ ਉਹਨਾਂ ਨਾਮ ਜਪਣ ਵਾਲਿਆਂ ਕੋਲੋਂ ਹੀ ਹੋਣੀ ਹੈ ਜਿਨ੍ਹਾਂ ਨਾਮ ਜਪਣ ਵਾਲਿਆਂ ਸੰਤਾਂ ਦੀ ਤੂੰ, ਰੱਬ ਦੇ ਪਿਆਰਿਆਂ ਦੀ ਤੂੰ ਨਿੰਦਿਆ ਕਰਦਾ ਹੈ। ਨਾਨਕ ਸੰਤ ਭਾਵੈ ਤਾਂ ਤਾਹੀ ਉਸ ਕਾ ਭੀ ਹੋਏ ਮੋਖ, ਉਸ ਨਿੰਦਕ ਬੰਦੇ ਦੀ ਮੁਕਤੀ ਹੋ ਸਕਦੀ ਹੈ। ਪਾਤਸ਼ਾਹ ਕਿਰਪਾ ਕਰਨ। ਇਹ ਗੁਰਮੁਖੋ ਭੈੜੀ ਵਾਦੀ ਜਿਹੜੀ ਹੈ, ਇਹ ਭੈੜਾ ਔਗਣਾ ਜਿਹੜਾ, ਗੁਰੂ ਨੂੰ ਅਸੀਂ ਇਹ ਅਰਦਾਸ ਕਰੀਏ, ਪਾਤਸ਼ਾਹ ਸਾਨੂੰ ਇਸ ਤੋਂ ਬਚਾ ਕੇ ਰੱਖੀ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।